ਲੈਂਟਰ ਤੁਹਾਨੂੰ ਪਤਾ ਬਾਰ-ਬਾਰ ਨਹੀਂ ਪੈਂਦਾ ਹੈਗਾ, ਇੱਕ ਵਾਰੀ ਵਧੀਆ। ਆਨਲਾਈਨ ਪਤਾ ਨਹੀਂ ਕੀ ਚੱਕਰ ਆ, ਆਨਲਾਈਨ ਜੇ ਆਪਾਂ ਡੇਢ ਦੋ ਸੌ ਬੋਰਾ ਲੈਂਦੇ ਹਾਂ, ਆਨਲਾਈਨ ਤਿੰਨ ਸੌ ਵੀਹਾਂ ਦਾ, ਉਹ ਇੱਥੇ ਚਾਰ ਸੌ ਚਾਲੀਆਂ ਦਾ, ਜੇ ਆਪਾਂ ਸਿੱਧਾ ਫੈਕਟਰੀ ਤੋਂ ਚੱਕਦੇ ਹਾਂ। ਪਰ ਉਹਨਾਂ ਦਾ ਸਾਲਿਆਂ ਦਾ ਟਰਸਟ ਨਹੀਂ ਹੈਗਾ ਇਹਨਾਂ ਦੇ। ਚੱਲ ਸ਼ੌਪ ਤੋਂ ਲੈਣਾ, ਚੱਲ ਸੋਲਾਂ ਹਜ਼ਾਰ ਮਹਿੰਗਾ ਮਿਲ ਜੇ, ਪਰ ਇੰਨਾ ਯਕੀਨ ਤਾਂ ਹੁੰਦਾ ਆ। ਹੁਣ ਉਹ ਪੈਸੇ ਪਹਿਲਾਂ ਮੰਗਦੇ ਆ ਸਾਲੇ। ਮੈਂ ਕਿਹਾ ਆਨਲਾਈਨ ਫਰੋਡ ਵੀ ਬੜੇ ਹੁੰਦੇ ਆ, ਪਾ ਕੇ ਤੇ ਮੁੜ ਕੇ ਲੱਭਣਾ ਕਿੱਥੋਂ ਉਹਨਾਂ ਨੂੰ। ਗਰਮੀ ਆ, ਮੰਮੀ ਨੂੰ ਮੈਂ ਕਿਹਾ ਗੱਡੀ 'ਚ ਚੱਲਦੇ ਆ, ਨਾਲੇ ਸੀਟਾਂ ਸੂਟਾਂ ਦੇਖਣੀਆਂ ਆ। ਆਪਾਂ ਮਾਮੇ ਵਾਂਗੂ ਐਨ ਬਣਾਉਣਾ ਵਾਸ਼ਰੂਮ ਐ ਸ਼ੀਸ਼ੇ ਲਾ ਕੇ ਵਧੀਆ, ਸੀਟਾਂ ਇਹਨੇ ਕੰਧ 'ਚ ਲੱਗਦੀਆਂ ਹੁੰਦੀਆਂ ਸੈਂਸਰ ਵਾਲੀ। ਮੈਂ ਨਾਲੇ ਉਹ ਵੀ ਸਮਾਨ ਪਤਾ ਕਰ ਲਾਂ, ਦੋ ਤਿੰਨ ਦੁਕਾਨਾਂ ਤੋਂ ਪਤਾ ਕਰ ਲਾਂ ਘੁੰਮ ਕੇ। ਮੈਂ ਤੇ ਮੰਮੀ ਚੱਲੇ, ਬਣੇ ਰਹੋ ਬਲੌਗ ਦੇ ਨਾਲ। ਫਿਰ ਸਹੀ ਹੋ ਜਾਂਦਾ ਆ। ਆ ਹੁਣ ਸਹੀ ਹੈ ਨਾ, ਹੁਣ ਠੰਡੀ ਆਉਂਦੀ ਆ। ਪਤਾ ਨਹੀਂ ਕੀ ਹੋਇਆ ਏਸੀ ਨੂੰ, ਗਰਮ ਜਿਹੀ ਹਵਾ ਛੱਡਣ ਲੱਗ ਪਿਆ। ਮੰਮੀ ਨੂੰ ਮੈਂ ਬੈਂਕ 'ਚ ਕਰਾ ਕੰਮ, ਮੈਂ ਕਰਾ ਲਵਾਂ। ਪਤਾ ਨਹੀਂ ਕੀ ਚੱਕਰ ਹੈ, ਪਾਣੀ ਪਾਇਆ ਹੀ ਨਹੀਂ, ਪਾਣੀ ਤਾਂ ਜਮਾਂ ਖਾਲੀ ਆ। ਕਿਤੇ ਇੰਜਣ ਨਹੀਂ ਲੋ ਹੋ ਗਿਆ ਬਾਬੇ। ਹੁਣ ਇਹ 'ਚ ਦੇਖਣਾ ਪੈਣਾ, ਉੱਧਰ ਦਾ ਉੱਧਰੋਂ ਜਦੋਂ ਮੁੱਕ ਜਾਂਦਾ ਇਹ 'ਚੋਂ ਚੱਕ ਲੈਂਦਾ ਮੇਨ 'ਚੋਂ, ਪਰ ਕਿਤੇ ਉਹੀ ਗੱਲ ਨਾ ਹੋਵੇ, ਇਹ 'ਚ ਵੀ ਨਾ ਹੋਵੇ, ਸੁੱਕਾ ਇੰਜਣ ਵੱਢ ਹੋ ਜਾਣਾ ਇਹ ਤਾਂ। ਉਹ ਗਰਮ ਹੋ ਜਾਣਾ ਸੀ ਹਨਾ ਸੋਈ ਵਾਲਾ। ਟਾਈਮ ਤੇ ਪਤਾ ਲੱਗ ਗਿਆ, ਬਹੁਤ ਵੱਡਾ ਨੁਕਸਾਨ ਪਰਮਾਤਮਾ ਨੇ ਬਚਾ ਲਿਆ। ਹੁਣ ਤਾਂ ਇੰਜਣ ਜਾਂਦਾ ਲੱਗਾ, ਐਨ ਗਰਮ ਹੋ ਜਾਣਾ ਗੱਡੀ, ਪਾੜ ਜਾਣਾ ਸੀ ਸਾਰਾ ਕੁਛ।
ਚੈੱਕ ਨਹੀਂ ਕੀਤਾ ਨਾ ਲੱਗਦਾ।
ਇੱਕ ਹੀ ਨਹੀਂ ਕੀਤਾ ਭਾਜੀ, ਦਿਮਾਗ 'ਚ ਹੀ ਨਹੀਂ ਆਇਆ ਕਦੀ। ਹੁਣ ਤਾਂ ਤੁਹਾਨੂੰ ਗਰਮੀਆਂ ਨੂੰ ਵੱਧ ਚੈੱਕ ਕਰਨਾ ਚਾਹੀਦਾ।
ਕੂਲਰ ਪਾ ਦਈਏ ਨਾ ਵਿੱਚ ਇਹਦੇ।
ਮਾੜਾ ਜਿਹਾ ਪਾ ਦਿਆ, ਦੋਨਾਂ 'ਚ ਪਾ ਦੀ ਥੋੜਾ ਥੋੜਾ। ਓ ਗੋਡ, ਜੇ ਕਿਤੇ ਮੈਂ ਨਾ ਦਿਖਾਲਦਾ ਸੀ ਤਾਂ ਇਗਨੋਰ ਕਰ ਦਿੰਦਾ। ਕੱਲ ਜਲੰਧਰ ਜਾ ਕੇ ਆਇਆ, ਨੁਕਸਾਨ ਹੋ ਜਾਣਾ ਸੀ ਭੈਣ। ਆਹ ਦੇਖੋ ਲੀਚੀ ਖਾਂਦੇ, ਧਿਆਨ ਨਾਲ ਖਾਇਆ ਕਰੋ। ਆਹ ਦੇਖੋ ਲੀਚੀਆਂ, ਓ ਮਾਈ ਗੋਡ, ਲੀਚੀਆਂ ਦੇ ਜਿਹੜੇ ਸ਼ੌਕੀਨ ਆ ਨਾ, ਲੀਚੀਆਂ ਖਾਂਦੇ ਅੱਜ ਕੱਲ੍ਹ। ਆਹ ਦੇਖੋ, ਧਿਆਨ ਨਾਲ ਖਾਓ। ਆਹ ਦੇਖੋ ਪੱਠੇ ਲੈ ਆਂਦੇ ਆ, ਪੱਠੇ ਲਿਆ ਕੇ ਹੁਣ ਅਸੀਂ ਜਾਣਾ ਡੈਰੀ ਦੁੱਧ ਪਾਉਣਾ ਤੇ ਇੱਕ ਜਾਣਾ ਭੱਠੇ ਤੇ। ਤੁਸੀਂ ਵੀ ਖਬਰ ਸੁਣੀ ਹੋਣੀ ਆ, ਕਹਿੰਦੇ ਭੱਠੇ ਇੱਟਾਂ ਬੰਦ ਹੋ ਗਈਆਂ। ਇੰਨਾ ਸ਼ੁਕਰ ਟਾਈਮ ਨਾਲ ਪੈ ਗਿਆ ਆਪਣਾ। ਹੁਣ ਇੱਟ ਦੀ ਬਾਹਲੀ ਲੋੜ ਨਹੀਂ ਹੈਗੀ, ਥੋੜ੍ਹੀ ਬਹੁਤੀ ਇੱਟ ਚਾਹੀਦੀ ਆ, ਉਹ ਆਪਾਂ ਲੈ ਆਉਣੀ ਆ, ਮੰਗਾ ਲੈਣੀ ਆ। ਤੇ ਹੁਣ ਇੱਥੋਂ ਪਹਿਲਾਂ ਦੁੱਧ ਪਾਵਾਂਗੇ, ਦੁੱਧ ਪਾ ਕੇ ਫੇਰ ਜਾਣਾ ਭੱਠੇ ਤੇ। That's it. ਚਲਿਏ। ਸ਼ਾਮ ਵਾਲਾ ਨਾ ਚੋ ਜਾਂਦਾ ਆ ਨਾਲ ਨਾਲ, ਕਹਿੰਦੇ ਜੱਟ ਜਗਾੜੀ ਹੁੰਦੇ ਆ। ਆਹ ਦੇਖੋ ਬੰਦਿਆਂ ਨੇ ਆ ਇੱਥੇ ਤੱਕ ਚੋ ਆ ਸਾਰਾ, ਗਾਂਹ ਤੱਕ ਬਹੁਤ ਲੰਬਾ ਚੋ ਆ ਇਹ, ਸ਼ਾਮੋਂ ਨਿਕਲਦਾ ਆਪਣੇ ਸ਼ਾਮ ਚੁਰਾਸੀ ਚ। ਆਹ ਦੇਖ ਲਓ, ਆਹ ਜਾਂਦਾ। ਤੇ ਜੱਟ ਜਗਾੜੀ ਹੁੰਦੇ, ਤੁਹਾਨੂੰ ਚੀਜ਼ ਦਿਖਾਲਦਾ ਇੱਕ ਮੋਹਰੇ ਜਾ ਕੇ।
ਆਹ ਚੋ ਦੇ ਨਾਲ ਨਾਲ ਦੇਖੀ ਆਇਓ। ਆਹ ਦੇਖੋ ਚੋ ਦੇ ਵਿੱਚ ਪਪੂਲਰ ਲਾਇਆ ਹੋਇਆ ਤੇ ਗਾਂਹ ਝੋਨਾ ਵੀ ਝੋਨਾ ਵੀ ਲਾਇਆ ਆ, ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ ਆਹ ਚੋ ਆ ਸਾਰਾ, ਉਹ ਤੱਕ ਪਿੱਛੇ ਦੇਖਿਆ ਜਦ ਹੀ ਜਾਂਦਾ ਬੰਦਿਆਂ ਦੇਖ ਲਓ। ਆ ਵਿੱਚ ਚੋ ਆ ਜਿੱਥੇ ਸੂਤ ਲੱਗਾ ਉੱਥੇ ਪਪੂਲਰ, ਝੋਨਾ ਝੋਨਾ ਵੀ ਦਿਖਾਲਦਾ ਤੁਹਾਨੂੰ ਗਾਂਹ। ਮੈਂ ਬੜਾ ਹੈਰਾਨ ਹੋਇਆ ਉਦੋਂ ਦੇਖ ਕੇ, ਐਡੇ ਐਡੇ ਟਿੱਬੇ ਦੇ ਲੋ ਚੋ ਆ ਨਾ। ਆਹ ਦੇਖੋ ਝੋਨਾ, ਚੋ ਦੇ ਵਿੱਚ ਝੋਨਾ ਲਾਇਆ। ਆਹ ਦੇਖ ਦੇਖੋ ਜੁਗਾੜ, ਪਿੱਛੇ ਪਪੂਲਰ ਲਾਇਆ ਸੀ, ਆ ਝੋਨਾ ਲਾਇਆ ਦੇਖ ਲਓ ਚੋ 'ਚ। ਉਹ ਤੱਕ ਆ ਸਾਰਾ ਗਾਂਹ ਝੋਨਾ ਹੀ ਆਈ ਜਾਂਦਾ। ਮੰਨਦੇ ਜੁਗਾੜ, ਉਹ ਵੀ ਚੋ 'ਚ ਹੀ ਆ ਪਰ ਹੈ ਨਾ ਮੈਂ ਕਿ ਉਹ ਸਾਹਮਣੇ। ਆਹ ਦੇਖੋ ਝੋਨਾ ਲੱਗਾ, ਉਹ ਆ ਗਿਆ ਭੱਠਾ। ਹੈਗਾ ਪਿੰਡ ਤਾਰਾਪੁਰ। ਸਾਬੇ ਖਾ ਲਈਏ, ਬੜੇ ਟਾਈਮ ਹੋ ਗਿਆ ਖਾਧਿਆਂ ਨੂੰ। ਇੱਥੇ ਰੱਖੋ ਦੁੱਧ ਵਾਲੀ ਡਰੰਮੀ। ਮੁੰਡੇ ਦੇ ਪਿੱਛੇ ਕਰ ਰਹੇ ਕੰਮ, ਆਹ ਤਾਂ ਲਾਈ ਨਹੀਂ। ਚਲੋ ਪੈਂਕੀ ਹੱਸੀ ਜਾਂਦਾ, ਕਹਿੰਦਾ ਨਾ ਕਵਰ ਲਾਈ ਚੱਕ ਪੈਂਕੀ। ਮੇਰਾ ਫੇਵਰੇਟ ਸਾਬੇ ਸੈਮਰੀ, ਓ ਮਾਈ ਗੁੱਡਨੈਸ, ਬੜੇ ਟਾਈਮ ਬਾਅਦ ਖਾਣਾ। ਆਨੰਦ ਆ ਗਿਆ। ਹੁਣ ਮੰਮੀ ਨੇ ਕਹਿਣਾ ਰਾਮ ਜੀ ਆ ਰਿਹਾ ਰੋਟੀਆਂ ਤੇਰੀ ਮਾਂ ਹੁਣ ਕਿੱਥੇ ਸਿੱਟੂਗੀ ਇੰਨੀਆਂ ਸਾਰੀਆਂ ਜਿਹੜੀਆਂ ਰੱਖੀਆਂ ਬਣਾ ਕੇ। ਪਹਿਲਾਂ ਹੀ ਦੱਸ ਦਿੰਦਾ ਕਿ ਨਹੀਂ ਖਾਣੀ ਮੈਂ। ਹੁਣ ਮੇਰਾ ਵੀ ਖੜੇ ਟਾਈਮ ਬੜਿਆ ਪ੍ਰੋਗਰਾਮ ਇੰਨੇ ਚਿਰ ਬਣੇ। ਚਲੋ
ਅੱਗੇ ਨੂੰ ਚੱਲ, ਅੱਗੇ ਨੂੰ। ਬੰਦ ਨਹੀਂ ਕਰਨਾ।
ਗੱਡੀ ਕਢਾਈ ਆ ਤੇ ਸਾਡੀ ਗੱਡੀ ਖਰਾਬ ਹੋ ਗਈ। ਰਾਹ ਚ ਆਉਂਦੇ ਨੂੰ ਭੜਕ ਭੜਕ ਜੇ ਹੋਈ ਦੋ ਕੁ ਵਾਰੀ। ਮੈਂ ਕਿਹਾ ਚ ਕਰਾਉਣੇ ਮੋਲ ਤੇ ਦੁਕਾਨ ਤੇ ਲੈ ਕੇ ਆਇਆ ਭਾਈ। ਸੁੱਕੀ ਆ ਇਹਨੂੰ, ਸੁੱਕੀ ਆ ਕਹਿੰਦਾ ਐਵੇਂ ਨੀ। ਤੇਲ ਤਾਂ ਨਿਕਲਿਆ ਨਹੀਂ ਕੋਈ।
ਮੈਂ ਵੀ ਡੱਬਾ ਖਾਲੀ ਕੀਤਾ।
ਪ੍ਰੋਫੈਸ਼ਨਲ ਸਰਵਿਸ ਹੋਈ ਆ।
ਮਾਰਦੀ।
ਓਕੇ ਆਹੋ ਕਰ ਲਾ ਫਿਰ, ਮੈਂ ਫੇਰ ਹੀ ਜਾਨਾ, ਪਤਾ ਲੱਗ ਜੂ ਕਿਉਂ।
ਹੋਰ ਹੋਰ
ਮੁੜ ਕੇ ਫਿਰ।
ਭਾਈ ਨੂੰ ਮੈਂ ਕਿਹਾ ਇੱਥੇ ਖੜੀ ਕਰ ਲੈ, ਸਰਵਿਸ ਵੀ ਨਾਲ ਹੀ ਕਰਦੇ ਹੁਣ। ਤੇਲ ਐਨ ਖਾਲੀ ਸੀ ਜਮਾਂ ਹੀ। ਮਾਰਦੀ ਧੂੰਆਂ, ਬਚਾਅ ਹੋ ਗਿਆ, ਨਹੀਂ ਤਾਂ ਇੰਜਣ ਹੋ ਜਾਣਾ ਸੀ ਇਹਦਾ ਵੀ ਕੱਲ੍ਹ ਨੂੰ ਗੱਡੀ ਵਾਂਗੂ। ਅੱਜ ਦੋ ਚੀਜ਼ਾਂ ਹੋ ਗਈਆਂ ਏਦਾਂ, ਸਕੂਟਰੀ ਦਾ ਗੱਡੀ ਦਾ ਵੀ ਇਦਾਂ ਹੀ ਉਹਨੇ ਕਿਹਾ ਬਚਾਅ ਹੋ ਗਿਆ।
ਗੱਡੀ ਦਾ ਇੰਜਣ ਹੋ ਗਿਆ,
ਪਰਮਾਤਮਾ ਨੂੰ ਫੇਰ ਕੀ ਹੋਇਆ ਉਹ ਚ ਨਹੀਂ ਨਹੀਂ ਤੇ ਨਹੀਂ ਏਸੀ ਨਹੀਂ ਚੱਲਣੋਂ ਹਟ ਗਿਆ ਬੈਂਕ ਮੋਹਰੇ।
ਉਹ ਚ ਵੀ ਤੇਲ ਮੁੱਕ ਗਿਆ ਇੰਜਣ 'ਚ। ਹਾਂ,
ਮੈਂ ਕਿਹਾ ਚੱਲ ਮੰਮੀ ਨੂੰ ਪੁੱਛਦਾ, ਜਦੋਂ ਉਹਨੇ ਖੋਲ ਕੇ ਵਿੱਚ ਪਾਣੀ ਚੈੱਕ ਕੀਤਾ, ਰੇਡੀਏਟਰ 'ਚ ਵੀ ਨਹੀਂ, ਦੂਜੇ 'ਚ ਵੀ ਨਹੀਂ ਪਾਣੀ, ਮਗਲ ਵੀ ਹੈ ਨਹੀਂ।
ਉਹਦੀ ਸਰਵਿਸ ਹੋਣ ਵਾਲੀ ਹੋਣੀ ਏ। ਕੂਲੈਂਟ ਵੀ ਪਾਇਆ ਕਰ ਰੇਡੀਏਟਰ 'ਚ।
ਕੂਲੈਂਟ 'ਚ ਪਾਇਆ ਉਹਨੇ ਫੇਰ ਦੇਲਾ ਚ ਸਕੂਟਰੀ ਦਾ ਸਕੂਟਰੀ ਦਾ ਵੀ ਹੈ ਨਹੀਂ। ਗਲਤੀ ਹੈ ਇਹ, ਚੈੱਕ ਕਰਨਾ ਚਾਹੀਦਾ। ਤੇ ਇੱਕ ਉਧਰ ਦੀ ਭਰਾ ਆਪਣਾ ਜਾਨੂੰ ਆ ਗਿਆ ਲਵਪ੍ਰੀਤ।
ਆਹੋ, ਛੇ ਮਹੀਨੇ ਛੇ ਮਹੀਨੇ।
ਤੇ ਹੁਣ ਬਸ ਸ਼ਾਮ ਹੋ ਕੇ ਕਹਿੰਦਾ ਗੋਲਗੱਪੇ ਖਾਣੇ ਆ, ਖਾ ਕੇ ਤੇ ਚੱਲੀਏ ਸਿੱਧਾ ਘਰ ਨੂੰ। ਓ ਮਾਈ ਗॉड, ਮੀਂਹ ਨੇ ਦੇਖੋ ਕਿੱਦਾਂ ਅੱਤ ਕਰਾਈ ਪਈ ਹੈ।
ਹਾਂ, ਦੋ ਵਾਰੀ ਮੋਟਰਸਾਈਕਲ ਸਕੂਟਰ ਹੀ ਬਚ ਕੇ ਦੇ ਲਾ। ਹੁਣ ਹੁਣ ਮੋਬਾਈਲ ਤੇ ਸਕਰੀਨ ਟੱਚ ਪਾਣੀ ਪੈ ਗਿਆ, ਫੋਨ ਚੱਲਣ ਹੀ ਨਹੀਂ ਡਿਆ, ਟੱਚ ਹੀ ਨਹੀਂ ਚੱਲਦੀ ਸਾਲੀ। ਉਹ ਕਹਿੰਦਾ ਹੁਣ ਸਕਰੀਨ ਹੈ ਨਹੀਂ, ਮੈਂ ਮੰਗਾ ਕੇ ਫੋਨ ਕਰਦਾ। ਮੈਂ ਭਰਾਵਾ ਕਰਦੇ ਲਓ ਬਾਬੇ ਕਰਾ ਲਿਆ ਸਹੀ। ਧੰਨਵਾਦ ਨੇ ਸਾਰੇ ਇੱਦਾਂ ਹੀ ਕਹਿੰਦੇ, ਧੰਨਵਾਦ ਕਾਕੇ ਭਰਾ ਦਾ ਜਿਹਨੇ ਕਰਤਾ ਸਹੀ ਮੋਬਾਈਲ। ਨੇ ਸਾਰੇ ਕਹਿੰਦੇ ਛੱਡ ਕੇ ਜਾ, ਮੋਤੀਆਂ ਵਾਲੀ ਖੂਹੀ ਦੇ ਕੋਲ ਆ, ਤੁਸੀਂ ਵੀ ਕਰਾ ਲਿਆ ਕਰੋ ਮੋਬਾਈਲ ਦਾ, ਉਦੋਂ ਹੀ ਕਰ ਦਿੰਦੇ ਖੜੇ ਪੈਰੇ। ਚਲੇ ਆ ਘਰ ਨੂੰ ਕਰੇ ਦੇਣਾ, ਕਹਿੰਦਾ ਦਸ ਕੁ ਮਿੰਟ ਦੇ ਕੰਮ ਆ। ਮੈਂ ਕਿਹਾ ਚੱਲ ਠੀਕ ਆ, ਅਸੀਂ ਆ ਗਏ। ਮੈਡਮ ਦਾ ਸਮਾਨ ਲਿਆਉਣਾ। ਐਕਟਰ ਕਿੱਦਾਂ ਗਾਲਾਂ ਨਾ ਕੱਢ। ਸਵੇਰੇ ਲੰਗਰ ਲਾਉਣਾ ਆਪਣੀ ਮਾਮੀ ਨੇ ਜਲ ਜੀਰੇ ਦਾ, ਪੇਟੀਆਂ ਕਹਿੰਦੀਆਂ ਲੈ ਆਇਓ ਫੜ ਕੇ, ਕੱਲ ਨੂੰ ਲਾਉਣਾ ਕਿਤੇ ਘਰ ਦੇ ਬਾਹਰ। ਇੱਥੇ ਕਹਿੰਦੀ ਸੀ ਮਾਮੀ। ਭਾਈ ਮੈਡਮ ਸਾਡੇ ਕਹਿ ਕੇ ਗਏ ਹੋਣੇ ਜਲ ਜੀਰੇ ਦੀ ਤਲਵੰਡੀ ਰਾਈਆਂ ਤੋਂ, ਭਾਰੇ ਜਿਹੇ ਥੋੜੇ। ਚਾਰ ਆ ਗਏ ਘਰੇ ਛੱਡ ਕੇ, ਹੁਣ ਕਰਾ ਕੇ ਫੇਰ ਹੀ ਜਾਵਾਂ ਲੈ ਕੇ ਸਾਧਨ ਆਪਣਾ। ਉਹ ਵਿਚਾਰੇ ਨੇ ਔਖਾ ਕੀਤਾ। ਦੇਖੋ ਐਨ ਭਰਨ ਹੋਈ ਜਾਂਦੀ ਆ। ਤਾਂ ਹੀ ਆਪਣੇ ਬੰਦੇ ਰੋਂਦੇ ਆ, ਦੇ ਲੋ ਇਹੀ ਪੌਪਕੇਨ ਜਦੋਂ ਦੇਣਾ ਆ ਤੇ ਹਜ਼ਾਰ ਪੰਦਰਾਂ ਸੌ ਦਾ ਦਿੰਦੇ ਆ, ਤੁਹਾਨੂੰ ਪਤਾ ਹੀ ਆ। ਤੇ ਜਦੋਂ ਜੱਟਾਂ ਨੇ ਵੇਚਣੀ ਆ ਉਦੋਂ ਰੇਟ ਘੱਟ ਆ ਜੀ, ਉਦੋਂ ਭੰਗ ਦੇ ਭਾੜੇ ਲੈਂਦੇ, ਤੁਹਾਨੂੰ ਪਤਾ ਹੀ ਆ ਨਾ। ਤਾਂ ਹੀ ਵੀ ਜੱਟ ਸੜਕਾਂ ਤੇ ਬਹਿੰਦੇ ਆ, ਚੱਕਰ ਆ ਬਾਬਿਓ। ਯਾਰ ਆ ਗਿਆ ਮੀਂਹ ਦੇ ਵਿੱਚ, ਸਾਰਿਆਂ ਨੇ ਛੱਲੀਆਂ ਖਿਲਾਈਆਂ, ਹੁਣ ਮੰਮੀ ਨੂੰ ਵੀ ਇੱਕ ਲਿਆ ਕੇ ਦੇਣੀ, ਹੁਣ ਵੀਰਾ ਕਹਿੰਦਾ ਮੈਨੂੰ ਵੀ ਦੇ ਦੇ, ਉਹਨੂੰ ਵੀ ਖਿਲਾਉਣੇ। ਆਨੇ ਤੇ ਸਿੱਧਾ, ਆਨੇ ਤੇ ਸਿੱਧਾ। Very good. ਮੈਂ ਡਰਾਈਵਰ ਕੱਚਾ ਹੀ ਆ, ਮੈਂ ਹੀ ਦੂਜਾ ਕਰਨ ਲੱਗਾ। ਆਂਦੇ ਆਂਦੇ ਸਿੱਧਾ। ਆਹ ਮੋਰ ਦੇਖੋ ਕਿੰਨਾ ਸੋਹਣਾ ਲੱਗਦਾ ਬੈਠਾ। ਆਨੇ ਦੇ ਆਨੇ। पीछे होकर ड्राइवर को बताई था, मोरे नहीं खड़े होता है पीछे तो सीधा था जाके ट्राली के पीछे, आगे तो उसको दिखे रहा है। नहीं नहीं जान दे जान दे मगर। अच्छा ठंड है तो ਲਾਓ ਇੱਟਾਂ, ਮੈਂ ਚਾਹ ਲੈ ਕੇ ਆਉਣਾ ਤੁਹਾਡੇ ਲਈ। ਦੇਖੋ ਅੱਬੇ ਮੌਸਮ, ਉਧਰ ਬੀਬੀ ਬਾਜਾਂ ਮਾਰਦੀ ਜਗ੍ਹਾ ਤੇ ਪ੍ਰੋਗਰਾਮ ਆ, ਕਹਿੰਦੀ ਇੱਧਰ ਆਇਆ ਮੈਂ ਤੈਨੂੰ ਦੱਸਾਂ। ਮੈਂ ਕਿਹਾ ਆਉਣਾ ਬੀਬੀ, ਹੁਣ ਨਿਬੇੜ ਲਈਏ ਇੱਧਰ ਵੀ ਕੰਮ, ਤੇ ਨਿਬੇੜ ਕੇ ਬਾਬੇ ਜਾਈਏ ਉਧਰ ਘੜੀ ਦੇਖ ਆਈਏ। ਦੇਖੋ ਤਾਂ ਮਿਨਿਸਟਰ ਸਾਹਿਬ ਇਹਨੇ
ਇਹ ਮੈਨੂੰ ਲੱਗਦਾ ਜਿੱਦਾਂ ਪਹਿਲਾਂ ਸੀ ਜਿਹੜਾ ਚਿੱਟਾ ਉਹਦੇ ਉਹੀ ਆ ਗਿਆ।
ਉਹੀ ਆ ਗਿਆ ਰੱਬ ਰੂਪੀ ਹੈ ਨਾ।
ਉਹ ਵੀ ਏਦਾਂ ਪੈਂਦਾ ਸੀ।
ਅੱਜ ਸਾਡੇ ਮਿਸਤਰੀ ਦੇ ਠੇਕੇਦਾਰ ਦੇ ਪ੍ਰੋਗਰਾਮ ਆ ਘਰੇ, ਮੰਮੀ ਕਹਿੰਦੀ ਜਾਣਾ ਮੱਥਾ ਟੇਕਣ, ਮੈਂ ਕਿਹਾ ਜਾ ਆਉਂਦੇ ਹਾਂ। ਆਹ ਦੇਖੋ ਪ੍ਰਾਹੁਣਿਓ, ਉਹ ਪ੍ਰਾਹੁਣਿਓ, ਪ੍ਰਾਹੁਣਿਓ, ਤੂੰ ਕਿੱਥੇ ਸੁੱਤਾ ਪਿਆ ਹੈਂ?
ਸੌਂਦਾ ਨਹੀਂ। ਹੁਣ ਦੇਖੋ, ਐ ਨਾ ਸੌਂਗੇ। ਸ਼ੋਕਰਾਂ ਤੋਂ ਇਹਨੂੰ ਲੈ ਕੇ ਆ ਗਏ ਨਾ। ਦੇਖੋ ਕਿੱਦਾਂ ਘੋੜਾ ਸੁੱਤਾ ਆ ਨਾ। ਏਦਾਂ ਦੇਖੋ, ਗੁੱਡਾ ਲੈ ਕੇ ਪਿਆ। ਦੇਖੋ, ਗੁੱਡੇ ਇੱਥੇ ਪਏ, ਪਾਸੇ ਦੇ ਇੱਥੇ ਪਿਆ ਆ। ਆਪ ਸੌਂ ਗਿਆ ਮੱਚ ਕੇ।